ਅੱਜ ਪੰਜਵਾਂ ਦਿਨ ਹੈ। ਡਾਕਟਰ ਗੁਰਪ੍ਰੀਤ ਸਿੰਘ ਧੁੱਗਾ ਜੀ ਕਹਿੰਦੇ ਹਨ ਕਿ ਜੀਵਨ ਦੀ ਸਭ ਤੋਂ ਵੱਡੀ ਤਾਕਤ ਤੇਰਾ ਸਾਹ ਹੈ। ਪਰ ਸੋਚੋ, ਅਸੀਂ ਹਰ ਰੋਜ਼ ਹਜ਼ਾਰਾਂ ਸਾਹ ਲੈਂਦੇ ਹਾਂ, ਪਰ ਕਦੇ ਉਸ ਨੂੰ ਜਾਗਰੂਕਤਾ ਨਾਲ ਮਹਿਸੂਸ ਨਹੀਂ ਕਰਦੇ। ਅੱਜ ਸਿਰਫ ਇਹੀ ਅਭਿਆਸ ਕਰਨਾ ਹੈ, ਆਪਣੇ ਸਾਹ ਨਾਲ ਜੁੜਨਾ ਹੈ। ਅੱਖਾਂ ਬੰਦ ਕਰਕੇ ਬੈਠੋ। ਜਦ ਸਾਹ ਅੰਦਰ ਆਵੇ, ਮਹਿਸੂਸ ਕਰੋ ਕਿ ਸ਼ਾਂਤੀ ਤੇਰੇ ਅੰਦਰ ਵੜ ਰਹੀ ਹੈ, ਤੇ ਜਦ ਸਾਹ ਬਾਹਰ ਜਾਵੇ, ਮਹਿਸੂਸ ਕਰੋ ਕਿ ਸਾਰੀ ਚਿੰਤਾ ਤੇ ਤਣਾਅ ਦੂਰ ਹੋ ਰਿਹਾ ਹੈ। ਇਸੇ ਨੂੰ ਕਹਿੰਦੇ ਹਨ ਸਾਹ ਦੀ ਸੂਝ, ਜਾਣੀ ਕਿ ਅਵੇਅਰਨੈਸ ਆਫ ਬ੍ਰੈਥ। ਤੇ ਜਦ ਤੂੰ ਹਰ ਸਾਹ ਨਾਲ ਜਾਗਰੂਕ ਰਹਿੰਦਾ ਹੈ, ਤਾਂ ਤੇਰਾ ਮਨ ਚੁੱਪ ਹੋਣਾ ਸ਼ੁਰੂ ਹੋ ਜਾਂਦਾ ਹੈ, ਤੇਰੀ ਸੋਚ ਹੌਲੀ ਹੋ ਜਾਂਦੀ ਹੈ ਤੇ ਤੈਨੂੰ ਆਪਣੇ ਅੰਦਰ ਦੀ ਆਵਾਜ਼ ਸੁਣਾਈ ਦੇਣ ਲੱਗਦੀ ਹੈ। ਡਾਕਟਰ ਧੁੱਗਾ ਕਹਿੰਦੇ ਹਨ ਕਿ ਸਾਹ ਹੀ ਉਹ ਪਲ ਹੈ ਜੋ ਸਰੀਰ ਨੂੰ ਰੂਹ ਨਾਲ ਜੋੜਦਾ ਹੈ। ਤਾਂ ਅੱਜ ਸਿਰਫ ਇੱਕ ਗੱਲ ਯਾਦ ਰੱਖੋ, ਹਰ ਸਾਹ ਇੱਕ ਵਰਦਾਨ ਹੈ। ਉਸ ਨੂੰ ਮਹਿਸੂਸ ਕਰ, ਉਸ ਨਾਲ ਜੀ ਅਤੇ ਉਸ ਰਾਹੀਂ ਆਪਣੇ ਅੰਦਰ ਦੇ ਸਕੂਨ ਤੱਕ ਪਹੁੰਚ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ।